ਮਿੱਤਰੋ, ਜਿਹੜੀ ਨਾ ਖੇਡ ਆ, ਖੇਡ ਦੇ ਵਿੱਚ ਜਿਹੜੀ ਭਗਤੀ ਆ, ਸਭ ਤੋਂ ਵੱਡੀ ਭਗਤੀ ਆ। ਜਿਵੇਂ ਆਪਾਂ ਭਾ ਜ਼ਿਕਰ ਕਰਦੇ ਹੁੰਦੇ ਆ ਵੀ ਭਗਤੀ ਕਰਨੀ ਬਹੁਤ ਔਖੀ ਆ, ਜਿਹੜੀ ਇਹ ਗਰਾਊਂਡ ਦੀ ਭਗਤੀ ਇਹ ਵੀ ਬਹੁਤ ਔਖੀ ਆ। ਆ ਭਤੀਜ ਆ ਆਪਣਾ, ਉਧਰ ਉਹ ਵੀ ਦਿਖਾ ਦਿਓ। ਉਹ ਦੇਖੋ ਜਿਹੜੀ ਹੈਮਰ ਥਰੋ ਆ, ਉਹ ਦੇਖੋ ਦਿਖਾ ਦਿਓ। ਇਹ ਹੈਮਰ ਥਰੋ ਦੇ ਵਿੱਚ ਇਹ ਭਤੀਜਾ ਆਪਣਾ ਜਿਹੜੀ ਗੇਮ ਕਰਦਾ। ਅੰਦਰ ਤੈਨੂੰ ਕਿੰਨੇ ਸਾਲ ਹੋ ਗਏ ਪੁੱਤ ਇਹ?
ਮੈਨੂੰ ਅੱਠ ਸਾਲ ਹੋ ਗਏ।
ਅੱਠ ਸਾਲ ਹੋ ਗਏ ਹੈਮਰ ਥਰੋ ਦੇ ਵਿੱਚ। ਤੇ ਹੁਣ ਜਿਹੜੀ ਅਠਵੰਜਾ ਮੀਟਰ, ਅਠਵੰਜਾ ਮੀਟਰ ਇਹਨੇ ਹੈਮਰ ਥਰੋ ਆ ਜਿਹੜੀ ਉਹ ਮਾਰੀ ਹੋਈ ਆ।
ਹਾਂਜੀ,
ਤੇ ਅਸੀਂ ਤਾਂ ਗਰਾਊਂਡ 'ਚ ਵੈਸੇ ਆ ਗਏ ਸੀਗੇ, ਇੱਥੇ ਪ੍ਰੈਕਟਿਸ ਕਰ ਰਹੇ ਨੇ। ਮਤਲਬ ਕਹਿਣ ਤੋਂ ਇਹ ਆ ਵੀ ਗਰਮੀ ਹੋਵੇ, ਸਰਦੀ ਹੋਵੇ, ਜਿਹੜੇ ਖਿਡਾਰੀ ਨੇ ਜਿਨ੍ਹਾਂ ਨੇ ਕੁਝ ਕਰਨਾ, ਮੈਡਲ ਲਿਆਉਣੇ ਨੇ, ਤਾਂ ਉਹ ਗਰਾਊਂਡ 'ਚ ਹੀ ਮਿਲਣਗੇ ਤੁਹਾਨੂੰ, ਸਵੇਰ ਟਾਈਮ ਵੀ, ਸ਼ਾਮ ਟਾਈਮ ਵੀ। ਮੀਂਹ ਪੈਂਦਾ ਹੋਵੇ, ਹਨੇਰੀ ਚੱਲਦੀ ਹੋਵੇ, ਧੁੱਪ ਹੋਵੇ, ਠੰਡ ਕੁਛ ਹੋਵੇ। ਮਤਲਬ ਮੈਂ ਤਾਂ ਕਹਿਣਾ ਹੁੰਦਾ ਵੀ ਜਿਹੜੇ ਖਿਡਾਰੀ ਨੇ ਵੀ ਇਹਨਾਂ ਦੀ ਹੈਲਪ ਕਰਿਆ ਕਰੋ, ਖਿਡਾਰੀਆਂ ਦਾ ਸਤਿਕਾਰ ਕਰਿਆ ਕਰੋ, ਚਾਹੇ ਉਹ ਛੋਟੀ ਉਮਰ ਦੇ ਨੇ, ਚਾਹੇ ਵੱਡੀ ਉਮਰ ਦੇ ਨੇ। ਮਤਲਬ ਹੁਣ ਦੇਖੋ ਕਿੰਨੀ ਰੂਹ ਖੁਸ਼ ਹੁੰਦੀ ਆ ਦੇਖ ਕੇ ਇਹੋ ਜਿਹੇ ਮੁੰਡਿਆਂ ਨੂੰ। ਭਤੀਜਾ ਆਪਣਾ ਆਪਣਾ ਇਹ ਤਾਂ ਕਰਕੇ ਹੁੰਦਾ ਵੀ ਗਰਾਊਂਡ 'ਚ ਇਹਨਾਂ ਨੂੰ ਮਿਲ ਜਾਈਦਾ ਆ ਕੇ, ਨਾਲੇ ਹੌਸਲਾ ਦੇ ਜਾਈਦਾ। ਪੁੱਤ ਪੂਰਾ ਐਂ ਫੱਟੇ ਚੱਕਣੇ, ਠੀਕ ਆ?
ਠੀਕ ਹੈ ਜੀ।
ਤੇ ਆਪਣੇ ਕੋਚ ਆ ਗੁਰਪ੍ਰੀਤ ਸਿੰਘ, ਉਹਨਾਂ ਵੀ ਨਾਂ ਰੋਸ਼ਨ ਕਰਨਾ ਵਾ। ਬਾਕੀ ਫਿਰ ਸਾਡਾ ਤਾਂ ਆਪੇ ਹੀ ਹੋ ਜਾਣਾ ਸਾਰਿਆਂ ਦਾ, ਠੀਕ ਆ?
ਹਾਂਜੀ ਹਾਂਜੀ, ਜ਼ਰੂਰ। ਹਾਂਜੀ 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 ਹਾਂਜੀ।
ਲਾਓ ਕਰਾਂ ਤੁਹਾਡਾ ਟਾਈਮ ਲਿਆ।
ਓਕੇ ਜੀ।
ਤੇ ਉਹ ਦੇਖੋ ਸਾਰੇ ਜਿਹੜੇ ਬੱਚੇ ਨੇ ਪ੍ਰੈਕਟਿਸ ਕਰ ਰਹੇ ਨੇ, ਤੇ ਗੁਰਪ੍ਰੀਤ ਸਿੰਘ ਕੋਚ ਨੇ ਖੇਡ ਵਿਭਾਗ ਦੇ, ਉਹ ਇਹਨਾਂ ਨੂੰ ਜਿਹੜੀ ਕੋਚਿੰਗ ਦਿੰਦੇ ਨੇ। ਤੇ ਅਠਵੰਜਾ ਮੀਟਰ ਆ ਜਿਹੜੀ ਹੈਮਰ ਥਰੋ ਦੇ ਵਿੱਚ ਮਤਲਬ ਇਹਦੀ ਹੈਗੀ ਆ ਬੈਸਟ, ਅਠਵੰਜਾ ਹੀ ਕਰਨੇ। ਤੇ ਸੋ ਜਰੂਰ ਜਿਹੜੇ ਖਿਡਾਰੀ ਨੇ ਤੇ ਉਹਨਾਂ ਦੀ ਵੱਧ ਤੋਂ ਵੱਧ ਹੈਲਪ ਕਰਿਆ ਕਰੋ ਤੇ ਉਹਨਾਂ ਦਾ ਮਤਲਬ ਸਤਿਕਾਰ ਕਰਿਆ ਕਰੋ ਆਪਾਂ ਖਿਡਾਰੀਆਂ ਦਾ, ਤਾਂ ਹੀ ਆਪਣੇ ਪੰਜਾਬ ਦੇ ਲਈ ਜਿਹੜਾ ਇਹ ਮਾਣ ਆ ਜਿਹੜੇ ਖਿਡਾਰੀ ਨੇ, ਤੇ ਫੇਰ ਹੀ ਜਿਹੜੇ ਮੈਡਲ ਨੇ ਆਪਣੇ ਪੰਜਾਬ ਦੇ ਲਈ ਲੈ ਕੇ ਆਉਣਗੇ, ਤੇ ਜੇ ਆਪਾਂ ਇਹਨਾਂ ਦੇ ਬਾਰੇ ਸੋਚਾਂਗੇ। ਚੱਲ ਰਹੀ ਹੈ ਪ੍ਰੈਕਟਿਸ ਆਪਣੇ ਯਾਰ ਨੇ ਸਦਾਗਰ ਸਰ। ਬਹੁਤ ਵੱਡੀ ਭਗਤੀ ਆ ਇਹ, ਕਹਿ ਦਿੰਦਾ ਜੀ ਅਗਲਾ ਬਈ ਮੈਡਲ ਲੈ ਕੇ ਆਉਣੇ, ਪਰ ਮੈਡਲ ਲਿਆਉਣ ਦੇ ਲਈ ਜਿਹੜੀ ਭਗਤੀ ਆ ਉਹ ਫਿਰ ਹਰੇਕ ਦੇ ਵੱਸ ਦੀ ਗੱਲ ਨਹੀਂ ਹੈਗੀ। ਗਰਾਊਂਡ 'ਚ ਹੀ ਰਹਿਣਾ ਪੈਂਦਾ ਦੋ ਟਾਈਮ, ਗਰਮੀ ਹੋਵੇ, ਸਰਦੀ ਹੋਵੇ। ਲਓ ਸਦਾਗਰ ਸਰ, ਉਹਨਾਂ ਦੇ ਵਾਈਫ ਨੇ। ਸਭ ਤੋਂ ਵੱਡੀ ਭਗਤੀ ਇੱਕ ਖਿਡਾਰੀ ਕਰਦਾ, ਗੇਮ ਕੋਈ ਵੀ ਹੋਵੇ ਚਾਹੇ। ਲਓ ਜੀ, ਇੱਧਰ ਗੁਰਪ੍ਰੀਤ ਸਿੰਘ ਕੋਚ ਕੋਚਿੰਗ ਦੇ ਰਹੇ ਨੇ ਬੱਚਿਆਂ ਨੂੰ।
ਲਓ ਜੀ, ਆ ਗਿਆ ਚੋਬਰ। ਵੈਰੀ ਗੁੱਡ, ਉਹ ਵੈਰੀ ਗੁੱਡ, ਵੈਰੀ ਗੁੱਡ।